ਤੂੰਬੀ ਬਣ ਬੈਠੀ ਪਟਰਾਣੀ, ਤੂੰਬੀ ਪੰਜ ਦਰਿਆ ਦੀ ਰਾਣੀ। ਇਹ ਸ਼ਕਤੀ ਹੈ, ਇਹ ਕਮਜ਼ੋਰੀ ਸਭ ਕਲਾਕਾਰਾਂ ਦੀ। ਇੱਕ ਤਾਰ ਨੇ ਬੱਸ ਕਰਾਤੀ 100-100 ਤਾਰਾਂ ਦੀ। ਇੱਕ ਤਾਰ ਨੇ ਬੱਸ ਕਰਾਤੀ 100-100 ਤਾਰਾਂ ਦੀ। ਤਾਹਾਂ ਮਾਰ ਲਗੋਜੇ ਰੋਏ, ਕਹਿੰਦੇ ਹੋ ਗਏ ਹਾਂ ਅਧਮੋਏ, ਹੋ ਗਏ ਹਾਂ ਅਧਮੋਏ, ਸਾਰ ਕੋਈ ਲਵੇ ਨਾ ਯਾਰਾਂ ਦੀ। ਇੱਕ ਤਾਰ ਨੇ ਬੱਸ ਕਰਾਤੀ 100-100 ਤਾਰਾਂ ਦੀ। ਸੰਧੂ ਨਾਲ ਯਾਰਾਨਾ ਲਾ ਕੇ ਤੂੰਬੀ ਫਿਰਦੀ ਧੌਣ ਅਕੜਾ ਕੇ, ਫਿਰਦੀ ਧੌਣ ਅਕੜਾ ਕੇ, ਝੂਟੇ ਲੈਂਦੀ ਕਾਰਾਂ ਦੀ। ਇੱਕ ਤਾਰ ਨੇ ਬੱਸ ਕਰਾਤੀ 100-100 ਤਾਰਾਂ ਦੀ। ਇੱਕ ਤਾਰ ਨੇ ਬੱਸ ਕਰਾਤੀ 100-100 ਤਾਰਾਂ ਦੀ।
ਵਾਹ ਸੰਧੂ ਸਾਹਿਬ, ਸਾਜ਼ਾਂ ਦੇ ਉੱਪਰ ਇੰਨਾ ਵਧੀਆ ਤੁਸੀਂ ਲਫ਼ਜ਼ਾਂ ਦੇ ਨਾਲ ਪਰੋਇਆ, ਮਜ਼ਾ ਆ ਗਿਆ।